ਕਿ Shiromani Akali Dal ਹੁਣ ਖਾਲੀ ਦਲ ਹੋ ਜਾਵੇਗਾ? ਕਿਉਂਕਿ ਇੱਕ ਤੋਂ ਬਾਅਦ ਇੱਕ ਝਟਕੇ ਲੱਗਣ ਵਾਲੇ ਨੇ ਤੇ ਇਹ ਝਟਕੇ ਹੋਰ ਕੋਈ ਨਹੀਂ, ਭਾਈਵਾਲ ਪਾਰਟੀ ਲੰਬਾ ਸਮਾਂ ਰਹੀ, 9 ਮਾਸ ਦਾ ਲੰਬਾ ਸਮਾਂ ਜਿਨ੍ਹਾਂ ਦੇ ਨਾਲ ਰਿਸ਼ਤਾ ਰਿਹਾ, ਉਹ ਭਾਜਪਾ ਦੇਣ ਜਾ ਰਹੀ ਹੈ। ਹਾਲਾਂਕਿ ਇੱਕ ਝਟਕਾ ਤਾਂ ਪਹਿਲਾਂ ਹੀ ਦੇ ਚੁੱਕੇ ਹੈ ਤੇ ਹੁਣ ਇੱਕ ਝਟਕਾ ਕੱਲ ਲੱਗ ਜਾਣਾ, ਜਦੋਂ ਇੱਕ ਵੱਡਾ ਲੀਡਰ ਅਕਾਲੀ ਦਲ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਊਗਾ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਨੂੰ ਇੱਕ ਤੋਂ ਬਾਅਦ ਇੱਕ ਝਟਕਾ ਲੱਗੂਗਾ। ਦਾਅਵੇ ਦੇ ਨਾਲ ਅਸੀਂ ਕਹਿ ਰਹੇ ਹੈਗੇ ਆ ਕਿ ਇੱਕ ਭਾਜਪਾ ਦਾ ਚਾਣਕਿਆ ਆਪਾਂ ਕਹੀਏ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਕੰਮ ਕਰ ਰਿਹਾ ਹੈ ਕਿ Shiromani Akali Dal ਜਾਂ ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਲੀਡਰ ਨੇੜੇ ਹੈ, ਉਹਨਾਂ ਦੇ ਨਾਲ ਲਗਾਤਾਰ ਉਸ ਦੀਆਂ ਮੀਟਿੰਗਾਂ ਹੋ ਰਹੀਆਂ। ਉਹ ਲਗਾਤਾਰ ਭਾਜਪਾ ਦੇ ਵਿੱਚ ਉਹਨਾਂ ਨੂੰ ਲਿਆਉਣ ਦੀ ਕਵਾਇਦ ਤੇਜ਼ ਕਰ ਚੁੱਕੀ ਹੈ, ਕਿਉਂਕਿ ਲਗਭਗ ਜਿਹੜੇ ਉੱਪਰੋਂ ਭਾਜਪਾ ਨੂੰ ਹੁਕਮ ਆਏ ਆ ਕਿ ਤੁਸੀਂ ਮਾਲਵੇ ਦੇ ਉਸ ਖਿੱਤੇ ਦੇ ਵਿੱਚ ਭਾਜਪਾ ਨੂੰ ਮਜ਼ਬੂਤ ਕਰੋ ਜਿੱਥੇ Shiromani Akali Dal ਨੇ ਕਦੇ ਭਾਈਵਾਲ ਹੁੰਦੇ ਹੋਏ ਵੀ ਭਾਜਪਾ ਦੇ ਪੈਰ ਨਹੀਂ ਲੱਗਣ ਦਿੱਤੇ ਸੀ। ਇਸੇ ਕਰਕੇ ਉਹ ਲੀਡਰ ਜਿਹੜਾ ਲਗਾਤਾਰ ਇਸੇ ਤਰੀਕੇ ਕੰਮ ਕਰ ਰਿਹਾ। ਬੀਤੇ ਦਿਨ ਦੇਖਿਆ ਕਿ ਇੱਕ ਲੀਡਰ ਰਣਜੀਤ ਗਿੱਲ ਖਰੜ ਤੋਂ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਬਹੁਤ ਕਰੀਬੀ ਸੀ, ਜਿਹੜੇ ਕਿ ਪਾਰਟੀ ਨੂੰ ਵੱਡੇ ਪੱਧਰ ਉੱਪਰ ਫੰਡ ਵੀ ਕਰਦੇ ਸੀ, ਉਹ ਛੱਡ ਕੇ ਭਾਜਪਾ ਦੇ ਵਿੱਚ ਚਲੇ ਜਾਂਦੇ, ਸੁਖਬੀਰ ਸਿੰਘ ਬਾਦਲ ਤੇ ਵੱਡੇ ਚੌੜੇ ਇਲਜ਼ਾਮ ਲਾ ਕੇ ਜਾਂਦੇ ਆ। ਤੇ ਬੀਤੇ ਦਿਨੀ ਇੱਕ ਹੋਰ ਲੀਡਰ ਜਗਦੀਪ ਚੀਮਾ ਵੀ ਅਕਾਲੀ ਦਲ ਨੂੰ ਛੱਡ ਜਾਂਦਾ ਹੈ। ਅਕਾਲੀ ਦਲ ਨੂੰ ਛੱਡਦੇ ਹੋਏ ਹਜੇ ਤੱਕ ਉਹਨਾਂ ਨੇ ਕੋਈ ਸਿਆਸੀ ਪਾਰਟੀ ਤਾਂ ਜੁਆਇਨ ਨਹੀਂ ਕੀਤੀ, ਪਰ ਤੁਹਾਨੂੰ ਹੁਣ ਦਾਅਵੇ ਦੇ ਨਾਲ ਕਹਿ ਰਹੇ ਹੈਗੇ ਆ ਕਿ ਕੱਲ ਜਗਦੀਪ ਸਿੰਘ ਚੀਮਾ ਭਾਜਪਾ ਜੁਆਇਨ ਕਰ ਰਹੇ ਆ। ਇਹ ਜੁਆਇਨਿੰਗ ਰਵਨੀਤ ਬਿੱਟੂ ਕਰਵਾਉਣਗੇ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਮੌਜੂਦ ਹੋਣਗੇ, ਅਸ਼ਵਨੀ ਸ਼ਰਮਾ ਮੌਜੂਦ ਹੋਣਗੇ, ਨਾਲ ਨਾਲ ਸੁਨੀਲ ਜਾਖੜ ਵੀ ਮੌਜੂਦ ਇਸ ਜਿਹੜੀ ਆਪਾਂ ਕਹੀਏ ਕਿ ਜੁਆਇਨਿੰਗ ਦੇ ਵਿੱਚ ਰਹਿ ਸਕਦੇ ਆ। ਇੱਥੇ ਹੀ ਇਹ ਜੁਆਇਨਿੰਗ ਨਹੀਂ ਹੈ, ਹਜੇ ਹੋਰ ਵੀ ਬਹੁਤ ਸਾਰੇ ਝਟਕੇ ਅਕਾਲੀ ਦਲ ਨੂੰ ਲੱਗਣਗੇ। ਉਹ ਕਿਹੜੇ-ਕਿਹੜੇ ਝਟਕੇ ਆ, ਉਹ ਵੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ, ਔਰ ਝਟਕੇ ਕਿੱਥੋਂ-ਕਿੱਥੋਂ ਲੱਗਣ ਵਾਲੇ ਆ, ਇਹ ਵੀ ਦੱਸਾਂਗੇ। ਤੇ ਆਖਰਕਾਰ ਭਾਜਪਾ ਹੁਣ ਇਹ ਝਟਕੇ ਦੇ ਕਿਉਂ ਰਹੀ ਹੈ? ਕੀ ਸਮਝੌਤਾ ਨਹੀਂ ਹੋਵੇਗਾ Shiromani Akali Dal ਤੇ ਭਾਜਪਾ ਦਾ? ਇਹ ਸਭ ਤੋਂ ਅਹਿਮ ਸਵਾਲ ਖੜਾ ਹੋ ਰਿਹਾ ਹੈ। ਕੀ ਇਹ ਜਾਣਬੁੱਝ ਕੇ ਅਕਾਲੀ ਦਲ ਨੂੰ ਜਾਂ ਆਪਾਂ ਕਹੀਏ ਕਿ ਕਮਜ਼ੋਰ, ਅੰਦਰੋਂ ਪੂਰਾ ਕਮਜ਼ੋਰ ਕਰ ਰਹੀ ਹੈ ਭਾਜਪਾ? ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਤੇ ਅਮਲੋਹ ਤੋਂ ਕੱਲ 40 ਅਜਿਹੇ ਵਿਅਕਤੀ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ, ਜਿਹੜੇ ਕਿ ਮੌਜੂਦਾ ਸਰਪੰਚ ਹੈ, ਜਿਹੜੇ ਕਿ ਮੌਜੂਦਾ ਐਮਸੀ ਹੈ, ਜਿਹੜੇ ਕਿ ਆਪਾਂ ਕਹੀਏ ਕਿ ਪੰਚ ਹੈਗੇ ਆ, ਸਾਰੇ ਦੇ ਸਾਰੇ Shiromani Akali Dal ਦੇ ਨਾਲ ਸੰਬੰਧਿਤ ਹੈ।
ਉਹ ਸਾਰੇ ਜਾ ਕੇ ਕੱਲ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੈ। ਅਮਲੋਹ ਤੇ ਫਤਿਹਗੜ੍ਹ ਸਾਹਿਬ, ਇਹ ਦੋ ਹਲਕਿਆਂ ਤੋਂ ਵੱਡਾ ਝਟਕਾ Shiromani Akali Dal ਨੂੰ ਕੱਲ ਲੱਗਣ ਜਾ ਰਿਹਾ ਹੈਗਾ, ਕਿਉਂਕਿ ਜਗਦੀਪ ਚੀਮਾ ਦੇ ਨਾਲ ਇੰਨੇ ਵਿਅਕਤੀ ਜਿਹੜੇ ਜਾ ਕੇ ਭਾਜਪਾ ਦੇ ਵਿੱਚ ਕੱਲ ਸ਼ਾਮਲ ਹੋ ਜਾਣਗੇ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ, ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਹੋ ਸਕਦਾ ਕਿ ਸੁਨੀਲ ਜਾਖੜ ਵੀ ਇੱਥੇ ਮੌਜੂਦ ਰਹਿਣ ਇਸ ਪ੍ਰੈਸ ਕਾਨਫਰੰਸ ਦੇ ਵਿੱਚ। ਪ੍ਰੈਸ ਕਾਨਫਰੰਸ ਕੱਲ ਹੋ ਸਕਦੀ ਹੈ ਤੇ ਉਸ ਵਕਤ ਤੇ ਸਾਰੀ ਸ਼ਮੂਲੀਅਤ ਹੋਊਗੀ। ਇੱਥੇ ਹੀ ਗੱਲ ਰੁਕਣ ਵਾਲੀ ਨਹੀਂ ਹੈ ਕਿ ਇੱਕ ਲੀਡਰ ਜਗਦੀਪ ਚੀਮਾ ਸ਼ਾਮਲ ਹੋ ਗਿਆ ਤੇ ਗੱਲ ਰੁਕ ਗਈ। ਗੱਲ ਬਹੁਤ ਅੱਗੇ ਵੱਧ ਚੁੱਕੀ ਹੈ। ਗੱਲ ਸੁਖਬੀਰ ਸਿੰਘ ਬਾਦਲ ਦੇ ਗੜ੍ਹ ਫਾਜ਼ਿਲਕਾ ਤੱਕ, ਜਲਾਲਾਬਾਦ ਤੱਕ ਜਾਊਗੀ ਤੇ ਗੱਲ ਉਸ ਤੋਂ ਬਾਅਦ ਮੁਕਤਸਰ ਚ ਆਊਗੀ, ਗੱਲ ਫਰੀਦਕੋਟ ਚ ਆਊਗੀ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਵੱਡੇ ਪੰਜਾਬ ਦੇ ਵਿੱਚ ਝਟਕੇ ਲੱਗਣਗੇ ਤੇ ਝਟਕੇ ਭਾਜਪਾ ਹੀ ਦੇਣ ਜਾ ਰਹੀ ਹੈ। ਇੱਕ ਝਟਕਾ ਲੱਗਣਾ ਫਰੀਦਕੋਟ ਦੇ ਅੰਦਰ, ਬਹੁਤ ਵੱਡੇ ਸਿਆਸੀ ਲੀਡਰ ਤੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਮੰਨੇ ਜਾਣ ਵਾਲੇ ਜਾ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ, ਜੋ ਸਾਡੇ ਸੋਰਸਸ ਸਾਨੂੰ ਜਾਣਕਾਰੀ ਦੇ ਰਹੇ ਹੈ। ਉਸ ਤੋਂ ਬਾਅਦ ਇੱਕ ਝਟਕਾ ਮੁਕਤਸਰ ਤੋਂ ਲੱਗਣਾ ਹੈ। ਮੁਕਤਸਰ ਦੇ ਵਿੱਚ ਵੀ ਲਗਭਗ ਸਹਿਮਤੀ ਹੋ ਚੁੱਕੀ ਹੈ। ਨਾਮ ਵੀ ਜਲਦੀ ਨਸ਼ਰ ਕਰਾਂਗੇ, ਅਗਲੀ ਵੀਡੀਓ ਦੇ ਵਿੱਚ ਨਾਮ ਵੀ ਨਸ਼ਰ ਕਰਾਂਗੇ ਕਿ ਆਖਰਕਾਰ ਇਹ ਕਿਹੜੇ ਲੀਡਰ ਹੈ ਜਿਹੜੇ ਭਾਜਪਾ ਦੇ ਵਿੱਚ Shiromani Akali Dal ਛੱਡ ਕੇ ਸ਼ਾਮਲ ਹੋਣਗੇ। ਹਾਲਾਂਕਿ ਗੱਲ ਜਿਹੜੀ ਫਾਜ਼ਿਲਕਾ ਜਲਾਲਾਬਾਦ ਵੀ ਚੱਲ ਰਹੀ ਹੈਗੀ ਹੈ, ਪਰ ਹਜੇ ਉਹ ਗੱਲ ਕਿਸੇ ਤਣ ਪੱਤਨ ਨਹੀਂ ਲੱਗੀ। ਉੱਥੇ ਵੀ ਤੁਹਾਨੂੰ ਦੱਸ ਦਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਲੀਡਰ ਜਾ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ। ਪਰ ਇਹ ਕਨਫਰਮ ਹੋ ਚੁੱਕਿਆ ਕਿ ਦੋ ਝਟਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਰੀਦਕੋਟ ਤੇ ਮੁਕਤਸਰ ਸਾਹਿਬ ਤੋਂ ਅਕਾਲੀ ਦਲ ਨੂੰ ਵੱਡੇ ਲੱਗਣ ਜਾ ਰਹੇ ਹੈ। ਕੱਲ ਫਤਿਹਗੜ੍ਹ ਸਾਹਿਬ ਤੇ ਅਮਲੋਹ ਤੋਂ ਜਗਦੀਪ ਚੀਮਾ 40 ਵਿਅਕਤੀਆਂ ਦੇ ਨਾਲ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੈ। ਸੁਖਬੀਰ ਸਿੰਘ ਬਾਦਲ ਵਾਸਤੇ ਇਹ ਬਹੁਤ ਹੀ ਵੱਡਾ ਝਟਕਾ ਹੈ। ਇਸ ਸਾਰੇ ਤਾਣੇ ਬਾਣੇ ਦੇ ਪਿੱਛੇ ਭਾਜਪਾ ਦਾ ਇੱਕ ਬੈਕਐਂਡ ਦਾ ਵਿਅਕਤੀ ਕੰਮ ਕਰ ਰਿਹਾ। ਉਹ ਬੈਕਐਂਡ ਦਾ ਵਿਅਕਤੀ ਕੌਣ ਹੈ, ਜਿਸ ਦੀਆਂ ਤੁਸੀਂ ਤਸਵੀਰਾਂ ਬੀਤੇ ਦਿਨ ਦੇਖਿਆ ਸੀ? ਪੰਜਾਬ ਦੇ ਸ਼ਾਇਦ ਬਹੁਤੇ ਲੋਕ ਤਜਿੰਦਰ ਸਿੰਘ ਸਰਾਂ ਨੂੰ ਨਹੀਂ ਜਾਣਦੇ, ਪਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇੱਕ 5 ਸਟਾਰ ਹੋਟਲ ਦੇ ਵਿੱਚ ਬੈਠੇ ਦੀਆਂ ਉਹਨਾਂ ਦੀ ਤਸਵੀਰਾਂ ਵਾਇਰਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਸ ਤਜਿੰਦਰ ਸਿੰਘ ਸਰਾਂ, ਜਿਹੜਾ ਕਿ ਆਰਐਸਐਸ ਦਾ ਆਗੂ ਦੱਸਿਆ ਜਾਂਦਾ ਹੈ, ਪਰ ਉਹ ਲੰਬੇ ਸਮੇਂ ਤੋਂ ਬੀਜੇਪੀ ਵਾਸਤੇ, ਬੀਜੇਪੀ ਦੇ ਬੈਕ ਐਂਡ ਤੇ ਕੰਮ ਕਰ ਰਹੇ ਹੈ, ਬਾਦਲ ਦਲ ਨੂੰ ਅੰਦਰੋਂ ਅੰਦਰੋਂ ਖੋਰਾ ਲਾਉਣ ਦਾ। ਇਕੱਲੇ ਬਾਦਲ ਦਲ ਨੂੰ ਨਹੀਂ, ਹੋਰ ਵੀ ਬਹੁਤ ਸਾਰੇ ਲੀਡਰਾਂ ਨੂੰ ਜਾਂ ਆਪਾਂ ਕਹੀਏ ਕਿ ਹੋਰ ਵੀ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੂੰ ਖੋਰਾ ਲਾਉਣ ਦਾ ਕੰਮ ਜ਼ਰੂਰ ਕਰ ਰਹੇ ਹੈ, ਪਰ ਉੱਥੇ ਤਾਂ ਬਹੁਤੀ ਕਾਮਯਾਬੀ ਨਹੀਂ ਮਿਲ ਰਹੀ। ਪਰ ਅਕਾਲੀ ਦਲ ਦੇ ਵਿੱਚ ਕਿਉਂਕਿ ਇੱਕ ਦੂਜੇ ਨੂੰ ਜਾਣਦੇ ਹੈ, ਇੱਕ ਦੂਜੇ ਨੂੰ ਸਮਝਦੇ ਹੈ, ਲੰਬੀ ਚੌੜੀ ਭਾਈਵਾਲ ਰਹੀ ਹੈਗੀ ਹੈ ਤੇ ਆਈਡੀਓਲੋਜੀ ਵੀ ਕਿਤੇ ਨਾ ਕਿਤੇ ਮੈਚ ਹੁੰਦੀ ਹੈ। ਇਸੇ ਕਰਕੇ Shiromani Akali Dal ਦਾ ਜਿਹੜਾ ਹੁਣ ਤੋੜ ਲੱਗ ਰਿਹਾ, ਜਿਹੜੇ Shiromani Akali Dal ਦੇ ਲੀਡਰ ਹੈ ਛੱਡ ਛੱਡ ਕੇ ਭਾਜਪਾ ਦੇ ਵਿੱਚ ਜਾ ਰਹੇ ਤੇ ਕਿਉਂਕਿ ਭਵਿੱਖ ਦੇਖ ਰਿਹਾ, ਕਿਉਂਕਿ ਨਜ਼ਰ ਆ ਰਿਹਾ ਕਿ 2029 ਤੱਕ ਤਾਂ ਕੇਂਦਰ ਦੇ ਵਿੱਚ ਸਰਕਾਰ ਹੈਗੀ ਹੈ ਘੱਟੋ ਘੱਟ, ਤਾਂ ਜੇਕਰ ਹੁਣ ਜਾ ਕੇ ਚਲੇ ਜਾਂਦੇ ਭਾਜਪਾ ਦੇ ਵਿੱਚ ਤਾਂ ਬਹੁਤ ਸਾਰੇ ਆਫਰ, ਬਹੁਤ ਸਾਰੇ ਅਹੁਦੇ ਮਿਲ ਸਕਦੇ ਭਾਜਪਾ ਦੇ ਵਿੱਚ। ਤੇ ਜਿਸ ਤਰੀਕੇ ਨਾਲ ਅਕਾਲੀ ਦਲ ਦਾ ਗ੍ਰਾਫ ਭਾਜਪਾ ਦੇ ਨਾਲੋਂ ਵੀ ਡਾਊਨ ਹੁੰਦਾ ਜਾ ਰਿਹਾ, ਤਾਂ ਲੱਗਦਾ ਉਹਨਾਂ ਲੀਡਰਾਂ ਨੂੰ ਕਿ ਸਾਡੀ ਇਸ ਭਾਜਪਾ ਦੇ ਵਿੱਚ ਜਾ ਕੇ ਬਹੁਤ ਪਹੁੰਚ ਹੋ ਜੂਗੀ।
ਮਜ਼ਬੂਤ ਹੋ ਜਾਵਾਂਗੇ ਅਸੀਂ ਤੇ ਲੋਕ ਸਾਡੇ ਨਾਲ ਜੁੜ ਜਾਣਗੇ, ਜਿਸ ਤਰੀਕੇ ਭਾਜਪਾ ਦਾ ਗ੍ਰਾਫ ਪੂਰੇ ਦੇਸ਼ ਦੇ ਵਿੱਚ ਵਧਿਆ। ਤੇ ਇਸੇ ਕਰਕੇ ਉਹ ਲੀਡਰ ਭਾਜਪਾ ਵਾਸਤੇ ਚਣਕਿਆ ਦੇ ਵਾਂਗੂ ਕੰਮ ਕਰ ਰਿਹਾ। ਤੇਜਿੰਦਰ ਸਿੰਘ ਸਰਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਝਟਕੇ ਦੇ ਰਿਹਾ ਤੇ ਕੱਲ ਇੱਕ ਝਟਕਾ ਵੱਡਾ, ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੁਕਤਸਰ ਸਾਹਿਬ, ਇੱਕ ਫਰੀਦਕੋਟ ਸਾਹਿਬ, ਮਾਫ ਕਰਨਾ, ਇੱਕ ਮੁਕਤਸਰ ਸਾਹਿਬ, ਇੱਕ ਫਰੀਦਕੋਟ ਵਿਖੇ ਝਟਕਾ ਮਿਲਣ ਵਾਲਾ Shiromani Akali Dal, ਖਾਸ ਕਰਕੇ ਸੁਖਬੀਰ ਸਿੰਘ ਬਾਦਲ। ਜਿੱਥੇ ਸੁਖਬੀਰ ਸਿੰਘ ਬਾਦਲ ਗਰਾਊਂਡ ਦੇ ਉੱਪਰ ਦੱਬ ਕੇ ਮਿਹਨਤ ਕਰ ਰਹੇ ਆ, ਪਰ ਉਹਨਾਂ ਦੀ ਇਸ ਮਿਹਨਤ ਨੂੰ ਖੋਰਾ ਪਿੱਛੇ ਪਿੱਛੇ ਭਾਜਪਾ ਦਾ ਆ ਲੀਡਰ ਤੇਜਿੰਦਰ ਸਿੰਘ ਸਰਾਂ, ਜਿਹੜਾ ਬੈਕਐਂਡ ਤੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਹੈਗਾ, ਭਾਜਪਾ ਵਾਸਤੇ ਲਾਈਜ਼ਨਿੰਗ ਕਰ ਰਿਹਾ ਜਾਂ ਭਾਜਪਾ ਵਾਸਤੇ ਆਪਾਂ ਕਹਿ ਲਈਏ ਕਿ ਲੋਬਿੰਗ ਵੱਡੇ ਪੱਧਰ ਤੇ ਹੋ ਰਹੀ ਹੈ। ਉਹਨਾਂ ਲੀਡਰਾਂ ਨੂੰ ਵੱਡੇ ਵੱਡੇ ਆਫਰ ਦਿੱਤੇ ਜਾ ਰਹੇ ਜਿਹੜੇ ਅਕਾਲੀ ਦਲ ਦੇ ਵਿੱਚ ਆਪਣਾ ਆਧਾਰ ਰੱਖਦੇ ਆ, ਪਰ ਇਸ ਵਕਤ ਬਹੁਤੇ ਐਕਟਿਵ ਵੀ ਨਹੀਂ ਹੈਗੇ। ਪਰ ਆਪਾਂ ਕਹੀਏ ਕਿ ਉਹਨਾਂ ਨੂੰ ਲੋਕ ਹੈ ਜਿਹੜੇ ਜਾਣਦੇ ਆ, ਲੋਕ ਪਛਾਣਦੇ ਆ, ਪਰ ਸੁਖਬੀਰ ਸਿੰਘ ਬਾਦਲ ਕਰਕੇ ਤੇ ਅਕਾਲੀ ਦਲ ਦੇ ਵਿੱਚ ਪਏ ਰਫੜ ਕਰਕੇ ਉਹ ਲੀਡਰਾਂ ਦਾ ਸਿਆਸੀ ਆਧਾਰ ਹਲਕਿਆਂ ਦੇ ਵਿੱਚੋਂ ਖੁੱਸਦਾ ਜਾ ਰਿਹਾ ਤੇ ਭਾਜਪਾ ਉਹਨਾਂ ਲੀਡਰਾਂ ਨੂੰ ਖੋਰਾ ਲਾਉਣ ਦੇ ਵਿੱਚ ਲੱਗੀ ਹੋਈ ਹੈ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ, ਉਧਰੋਂ ਅਕਾਲੀ ਦਲ ਦੇ ਲੀਡਰਾਂ ਨੂੰ ਪੱਟਿਆ ਜਾ ਰਿਹਾ ਤੇ ਭਾਜਪਾ ਕੀ ਪੰਜਾਬ ਦੇ ਵਿੱਚ ਇੱਕ ਵੱਡਾ ਸਿਆਸੀ ਦਾਅ ਖੇਡ ਰਹੀ ਹੈਗੀ ਹੈ ਕਿ ਇਹ ਸਾਰੇ ਲੀਡਰਾਂ ਦਾ ਮਲਗੋਬਾ ਤਿਆਰ ਕਰਕੇ ਭਾਜਪਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਕੀ ਪੰਜਾਬ ਦੇ ਵਿੱਚ ਆਪਣੀ ਪੈਠ ਜਮਾਉਣ ਜਾ ਰਹੀ ਹੈ? ਕਿਉਂਕਿ ਖਦਸ਼ਾ ਤਾਂ ਇਹੀ ਜ਼ਾਹਰ ਹੋ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਭਾਜਪਾ ਦੇ ਕਦੇ ਪੈਰ ਨਹੀਂ ਲੱਗੇ ਸੀ, ਜਿੱਥੇ ਕਦੇ ਭਾਜਪਾ ਦੇ ਬੂਥ ਨਹੀਂ ਲੱਗੇ ਸੀ, ਉੱਥੇ ਅਜਿਹੇ ਲੀਡਰਾਂ ਨੂੰ ਲੈ ਕੇ ਆ ਰਹੀ ਹੈ ਜਿਹੜੇ ਕਿ ਐਮਐਲਏ ਦੇ ਦਾਅਵੇਦਾਰ ਵੀ ਹੋਣ, ਜਿਹੜੇ ਕਿ ਆਪਣੇ ਪਿੱਛੇ ਚੰਗੇ ਵੋਟਰ ਵੀ ਰੱਖਦੇ ਹੋਣ, ਆਪਣੇ ਪਿੱਛੇ ਚੰਗਾ ਕਾਡਰ ਵੀ ਰੱਖਦਾ ਹੋਵੇ, ਤਾਂ ਸੁਭਾਵਿਕ ਤੌਰ ਤੇ ਫਿਰ ਉਹਨਾਂ ਹਲਕਿਆਂ ਦੇ ਵਿੱਚ ਆਪਣੇ ਆਪ ਭਾਜਪਾ ਮਜ਼ਬੂਤ ਹੋ ਸਕਦੀ ਹੈ। ਤੇ ਕੱਲ ਝਟਕਾ, ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਮੁਕਤਸਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਵੱਡਾ ਝਟਕਾ ਤੇ ਜਲਾਲਾਬਾਦ ਤੇ ਫਾਜ਼ਿਲਕਾ ਦੇ ਵਿੱਚ ਵੀ ਲਗਾਤਾਰ ਗੱਲ ਭਾਜਪਾ ਦੀ ਚੱਲ ਰਹੀ ਹੈ ਤੇ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਉੱਥੋਂ ਵੀ ਵੱਡਾ ਝਟਕਾ ਦੇਖਣ ਨੂੰ ਮਿਲ ਸਕਦਾ ਹੈ। ਹਾਲਾਂਕਿ ਫਿਲਹਾਲ ਦੀ ਘੜੀ ਜੋ ਸਮਝੌਤੇ ਦੀ ਗੱਲ ਚੱਲਦੀ ਹੈ ਕਿ ਅਕਾਲੀ ਦਲ ਤੇ ਭਾਜਪਾ ਦਾ ਸਮਝੌਤਾ ਹੋ ਜਾਣਾ ਹੈ, ਪਰ ਭਾਜਪਾ ਉਸ ਤਰੀਕੇ ਦੇ ਨਾਲ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਮਝੌਤਾ ਕਰਨਾ ਵੀ ਪੈਂਦਾ ਤਾਂ ਉਸ ਤਰੀਕੇ ਦੇ ਨਾਲ ਲੀਡਰਾਂ ਨੂੰ ਆਪਣੇ ਵਿੱਚ ਸ਼ਾਮਲ ਕਰਵਾ ਕੇ ਅਕਾਲੀ ਦਲ ਸਾਹਮਣੇ ਆਪਣਾ ਵੱਡਾ ਹੱਥ ਜ਼ਰੂਰ ਰੱਖਣਾ ਚਾਹੂਗੀ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।